ਦੋਸਤੋ, ਬਿਲਗਾ ਪੁਲਿਸ ਨੇ ਚਾਰ ਅਜਿਹੇ ਨੌਜਵਾਨ ਵਿਅਕਤੀ ਫੜੇ ਹੈ ਜਿਨ੍ਹਾਂ ਕੋਲੋਂ ਨਸ਼ੀਲੀਆਂ 207 ਖੁੱਲੀਆਂ ਗੋਲੀਆਂ ਬਰਾਮਦ ਹੋਈਆਂ। ਬਿਲਗੇ ਦੇ ਵਿੱਚ ਇੱਕ NRI ਨੂੰ ਦਾਤਰ ਦੀ ਨੋਕ ਤੇ ਇਹਨਾਂ ਚਾਰੇ ਵਿਅਕਤੀਆਂ ਨੇ ਘਰ ਵਿੱਚ ਦਾਖਲ ਹੋ ਕੇ ਲੁੱਟਿਆ ਸੀ, ਜਿਸ ਕੋਲੋਂ ਇਹਨਾਂ ਨੇ ਕੜਾ, ਚੈਨੀ ਤੇ ਮੁੰਦਰੀਆਂ ਲੁੱਟ ਲਈਆਂ ਸੀ। ਪੁਲਿਸ ਨੂੰ ਪੁੱਛਗਿੱਛ ਦੌਰਾਨ ਇਹ ਵਾਰਦਾਤ ਬਾਰੇ ਇਹ ਪ੍ਰਾਪਤੀ ਹੋਈ ਹੈ। ਇਸ ਵਾਰਦਾਤ ਬਾਰੇ DSP Phillaur Sarwan Singh ਬੱਲ ਨੇ ਹੋਰ ਕੀ ਕਿਹਾ, ਆਓ ਦੋਸਤੋ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਚਾਰ ਦੋਸ਼ੀ ਗ੍ਰਿਫਤਾਰ ਕੀਤੇ, ਕੀ ਮਾਮਲਾ ਸਰ?
ਮਾਨਯੋਗ SSP ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ SHO Bilga ਤੇ ਉਸ ਦੀ ਟੀਮ ਨੇ ਇੱਕ ਚਾਰ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 207 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ, ਜਿਹੜੀਆਂ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ। ਦੌਰਾਨੇ ਪੁੱਛਗਿੱਛ ਉਹਨਾਂ ਕੋਲ ਇੱਕ ਅਹਿਮ ਖੁਲਾਸਾ ਹੋਇਆ ਕਿ NRI ਦੀ ਜਿਹੜੀ ਪਿਛਲੇ ਦਿਨੀ ਇੰਗਲੈਂਡ ਤੋਂ ਜੀਤ ਰਾਮ ਬਿਲਗੇ ਦਾ ਪੱਤੀ ਭੱਟੀ ਨਾਲ ਬਿਲੋਂਗ ਕਰਦੇ ਨੇ, ਜਿਹੜੇ ਇੰਗਲੈਂਡ ਰਹਿੰਦੇ ਸੀ, ਉਹਨਾਂ ਕੋਲ ਇੱਕ ਕੜਾ ਕਰੀਬ 6 ਤੋਲੇ ਦਾ, ਚੈਨੀ ਅਤੇ ਦੋ ਮੁੰਦੀਆਂ ਜਿਹੜੀਆਂ ਸੀ, ਉਹ ਹਥਿਆਰਾਂ ਦੀ ਨੋਕ ਤੇ ਉਹ ਕੰਧਾਂ ਟੱਪ ਕੇ ਉਹਦੇ ਘਰ ਤੋਂ ਖੋਹੀਆਂ ਸਨ। ਉਹ ਵਾਰਦਾਤ ਜਿਹੜੀ ਉਹ ਟਰੇਸ ਕੀਤੀ ਗਈ ਹੈ, ਜਿਹਦੇ ਵਿੱਚ 6 ਤੋਲੇ ਦਾ ਤੋਂ ਜਿਹੜਾ ਕੜਾ ਹੈਗਾ ਉਹ ਬਰਾਮਦ ਕਰ ਲਿਆ ਗਿਆ ਹੈ। ਦੂਸਰੀ ਜਿਹੜੀ ਰਿਕਵਰੀ ਆ ਉਹ ਲੁਧਿਆਣੇ ਤੋਂ ਦੌਰਾਨੇ ਪੁਲਿਸ ਰਿਮਾਂਡ ਜਿਹੜੀ ਉਹ ਹਾਸਲ ਕੀਤੀ ਜਾਵੇਗੀ।
ਇਹਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਸਾਰਿਆਂ ਦੀ ਪਿਛੋਕੜ ਮਾੜੀ ਆ, ਇਹਨਾਂ ਦੇ ਲੁੱਟਾਂ ਖੋਹਾਂ ਦੇ ਅਤੇ ਚੋਰੀ ਦੇ ਮੁਕੱਦਮੇ ਦਰਜ ਨੇ ਤੇ ਇਹ ਮਾੜੇ ਅਨਸਰ ਨੇ। ਇਹਨਾਂ ਦੇ ਬਰਖਲਾਫ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਤਹਿਤ ਜਿਹੜੀਆਂ ਧਾਰਾਵਾਂ ਨੇ ਉਹਨਾਂ ਤਹਿਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੁਝ ਪਤਾ ਲੱਗਾ ਕਿੱਥੇ ਸੋਨਾ ਵੇਚਦੇ ਆ, ਸਮਾਨ ਜਿਹੜੀ ਲੁੱਟ ਕੀਤੀ?
ਇਹ ਹੁਣ ਪੁੱਛਗਿੱਛ ਕਰਾਂਗੇ। ਇਹ ਲੁਧਿਆਣਿਆਂ ਤੋਂ ਕਲੀਅਰ ਦੱਸਦੇ ਨੇ ਵੀ ਲੁਧਿਆਣੇ ਆ, ਪਰ ਦੌਰਾਨੇ ਚੰਗੀ ਤਰ੍ਹਾਂ ਪੁੱਛਗਿੱਛ ਕਰਨ ਤੋਂ ਬਾਅਦ ਰਿਮਾਂਡ ਪੁਲਿਸ ਲੈ ਕੇ ਤੇ ਫਿਰ ਇਹ ਵਾਰਦਾਤ ਜਿਹੜੀ ਆ ਵੀ ਇਹਨਾਂ ਕਿੱਥੇ ਵੇਚਿਆ, ਉਹ ਉੱਤੇ ਉਹਦੇ ਬਰਖਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Thank you.
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।